ਸੀ ਮੇਰਾ।
ਠੀਕ ਹੈ ਚਾਚਾ।
ਹਾਂ ਹਾਂ।
ਉਹ ਗੱਡੀ ਦਾ ਹਾਰਨ ਵੱਜ ਗਿਆ ਭੈਣ ਦਾ ਯਾਰਾ ਪੱਟ। ਹੁਣ ਕਿਹਦਾ ਆ ਗਿਆ ਯਾਰ? ਹੈਲੋ
ਹੈਲੋ।
ਹਾਂ ਤਾਇਆ, ਕੀ ਹਾਲ ਚਾਲ ਆ ਤੇਰਾ?
ਉਹ ਠੀਕ ਆ ਛੇਰਾ, ਠੀਕ ਆ। ਕੀ ਤੂੰ ਦੱਸ, ਕੀ ਹਾਲ ਆ ਤੇਰੇ?
ਉਹ ਮੇਰੇ ਤਾਂ ਹਾਲ ਵਧੀਆ ਚਾਚਾ, ਕੀ ਤੈਨੂੰ ਪੁੱਛ ਹੀ ਨਾ ਯਾਰ, ਕੀ ਹੋ ਗਿਆ ਇੱਧਰ ਭੈਣ ਦਾ, ਮੈਂ ਤਾਂ ਸ਼ਬਦ ਹੀ ਨਹੀਂ ਨਿਕਲ ਰਹੇ ਮੂੰਹ ਚੋਂ।
ਕਿਉਂ, ਕੀ ਹੋ ਗਿਆ?
ਚੱਕਰੀ ਵਾਲਾ ਬੜਾ ਪੈ ਗਿਆ ਜਿਹੜਾ ਤੂੰ ਚੀਤਾ ਜਿਹਾ ਮਾਰਿਆ ਸੀ ਭੈਣ ਦਾ ਯਾਰ, ਤਾਂ ਪੁਲਿਸ ਆਪਣੇ ਮਗਰ ਪੈ ਗਈ।
ਓਏ ਭੈਣ ਦਾ ਜਰਾ ਪਤਾ ਕੀ ਹੋ ਗਿਆ ਸੀਗਾ, ਤੂੰ ਤਾਂ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤੈਨੂੰ ਫੋਨ ਕਰਨਾ ਭੁੱਲ ਗਿਆ।
ਹਾਂ
ਰਾਤ ਮੈਂ ਘੱਟੋ ਘੱਟ ਨਾ ਨਹੀਂ ਬੜਾ ਸੌ ਬੰਦਾ ਪੁਲਿਸ ਦਾ ਆਇਆ ਸੀ ਰਾਤ।
ਫੇਰ ਚਾਚਾ?
ਉਹਨੂੰ ਪ- ਅਹ ਜਿਹੜਾ ਮੈਂ ਬਾੜ ਕੇ ਖੜਾਉਣਾ ਨਾ ਬੰਦਾ ਆਪਾਂ ਵੀ ਦੱਸੂਗਾ ਵੀ ਕੌਣ ਆਇਆਗਾ।
ਹਾਂ ਹਾਂ ਹਾਂ, ਉਹ ਅਰਸੀ ਅਰਸੀ।
ਓਏ ਉਹਨੂੰ ਤਾਂ ਹਾਂ, ਅੱਛੀ ਅੱਛੀ ਹਾਂ, ਉਹਨੂੰ ਤਾਂ ਪੁਲਿਸ ਚੱਕ ਕੇ ਲੈ ਗਈ, ਬੜਾ ਕੁੱਟਿਆ ਕਹਿੰਦੇ ਉਹਨੂੰ।
ਹਾਂ ਫੇਰ ਉਹ ਭੈਣ ਦਾ ਯਾਰ ਉਹ
ਹੋਰ ਉਹ ਤਾਂ ਤੈਨੂੰ ਮੈਂ ਦੱਸਿਆ ਸੀਗਾ, ਮੈਂ ਕੰਧ ਟੱਪਣਾ ਉਹਨੇ ਜਦੋਂ ਮੈਨੂੰ ਉਹਨੇ ਮੈਂ ਤਾਂ ਰੌਲਾ ਪਿੰਡ 'ਚ ਮੈਂ ਤਾਂ ਟੱਪ ਗਿਆ ਕਹਿੰਦੇ, ਮਿੰਟ ਮਲਾਇਆ ਉੱਥੇ ਤੋਂ ਟੱਪਣ ਲੱਗਿਆ।
ਓਏ ਚਾਚਾ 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 ਮੇਰੀ ਗੱਲ ਸੁਣ, ਮੈਨੂੰ ਤਾਂ ਰਾਮ ਤੋਂ ਪਤਾ ਲੱਗਿਆ, ਕਹਿੰਦੇ ਚਾਚਾ ਚਾਚੇ ਦੇ ਮਗਰ ਪੈ ਗਈ ਪੁਲਿਸ, ਚਾਚਾ ਤਾਂ ਟੱਪ ਗਿਆ ਰਾਜਸਥਾਨ ਨੂੰ।
ਹਾਂ। ਅੱਛਾ। ਮੈਂ ਤੈਨੂੰ ਤਾਂ ਦੱਸਿਆ ਮੈਂ, ਆਪਾਂ ਨਹੀਂ ਫੜੀ ਦੇ, ਛੋਟੀ ਮੋਟੀ ਗੱਲ ਨਹੀਂ ਮੈਨੂੰ ਫੜਨਾ ਹੈਂ।
ਠੀਕ ਹੈ ਚਾਚਾ।
ਬੈਲੀ ਐਂ ਬਣੇ ਆਪਾਂ, ਮਾੜੀ ਜਿਹੀ ਗੱਲ ਨਹੀਂ।
ਮੈਂ ਓਏ ਮੈਂ ਤਾਂ ਆਪ ਚਾਚਾ ਹੁਣ ਲੁਕਦਾ ਫਿਰਦਾ ਯਾਰ, ਤੂੰ ਮੈਨੂੰ ਦੱਸ ਮੈਂ ਕਿੱਧਰ ਜਾਵਾਂ ਹੁਣ?
ਉਹ ਤੂੰ ਐਂ ਕਰ, ਆਪਾਂ ਜੇ ਇੱਕ ਥਾਂ ਇਕੱਠੇ ਹੁੰਦੇ ਆ ਫੇਰ ਤਾਂ ਗੱਲ ਵੱਖਰੀ ਆ, ਫੇਰ ਤਾਂ ਐਂ ਆ ਵੀ ਪਟ ਪੁੱਛ ਦੇ ਇੱਕ ਜਾਣਾ ਫੜੇ ਜੋ ਗੱਲ ਵੱਖਰੀ, ਨਹੀਂ ਤਾਂ ਦੋਨੇ ਫੜੇ ਜਾ ਮੈਂ ਇੱਕ ਥਾਂ ਇਕੱਠੇ ਹੋ ਗਏ ਤਾਂ।
ਹਾਂ ਹਾਂ ਇਹ ਤਾਂ ਗੱਲ ਤੇਰੇ ਵਾਲੀ ਆ, ਅੱਡ ਅੱਡ ਰਹੀ ਹੈ ਨਾ।
ਹੈਂ ਅੱਡ ਅੱਡ ਰਹਿੰਦੇ। ਤੂੰ ਐਂ ਕਰ, ਤੂੰ ਗੁਜਰਾਤ ਕਨੀ ਵਗ ਗਿਆ।
ਮੈਂ ਗੁਜਰਾਤ ਕਿ ਨਹੀਂ ਵਗ ਜਾ?
ਹਾਂ, ਤੂੰ ਗੁਜਰਾਤ ਕਨੀ ਟੱਪਦੀ।
ਠੀਕ ਹੈ, ਫਿਰ ਮੈਂ ਗੁਜਰਾਤ ਵੀ ਨਹੀਂ ਵਗ ਜਾਣਾ।
ਹਾਂ, ਉੱਥੇ ਐਂ ਕਰੀ, ਤੂੰ ਆ ਜਾ ਕੇ ਨਾ ਪਹੁੰਚ ਕੇ ਮੈਨੂੰ ਫੋਨ ਲਾ ਦੀ, ਉਸ ਜਾਣ ਪਛਾਣ ਹੈਗੀ ਆਪਣੀ।
ਠੀਕ ਹੈ ਠੀਕ ਹੈ।
ਹਾਂ, ਆਏ ਆਪਾਂ ਟੈਨਸ਼ਨ ਨਾ ਮੰਨ, ਜਿੱਥੇ ਜਾਏਗਾ ਉੱਥੇ ਗੱਲ ਕਰਾ ਦੀ, ਤਾਏ ਬੈਲੀ ਦਾ ਨਾਂ ਦੁਨੀਆ ਸਾਰੀ ਜਾਣਦੀ ਆ।
ਹਾਂ ਠੀਕ ਹੈ ਚਾਚਾ,
ਹਾਂ, ਆਪਾਂ ਫੱਟੇ ਚੱਕ ਦਾਂਗੇ, ਐਡੀ ਕੋਈ ਗੱਲ ਹੀ ਨਹੀਂ।
ਠੀਕ ਹੈ ਠੀਕ ਹੈ ਚਾਚਾ।
ਹਾਂ ਹਾਂ
ਫਿਰ ਮੈਂ ਐਂ ਕਰੂੰਗਾ, ਮੈਂ ਨਾ ਤੜਕੇ ਦੀ ਟ੍ਰੇਨ ਫੜੂੰਗਾ ਫਿਰ ਮੈਂ ਗੁਜਰਾਤ ਨੂੰ।
ਹਾਂ, ਤੜਕੇ ਟੱਪ ਅ, ਪਿੰਡ, ਮੇਰੀ ਗੱਲ ਸੁਣ, ਪਿੰਡ 'ਚ ਬਾਹਰ ਰੁਕੀ ਨਾ ਕਿਤੇ, ਕੋਈ ਚੁਗਲੀ ਨਾ ਕਰਦੀ ਸਾਲੇ, ਮੇਰੇ ਪਿੰਡ ਆਪਣਾ ਚੁਗਲਖੋਰ ਬਾਹਲਾ ਗਾ।
ਓਏ ਹਾਂ ਹਾਂ, ਉਹ ਚਾਚਾ ਕਿਸੇ ਕੋਲੇ ਨਹੀਂ ਚੁਗਲੀ ਕਰਦੇ। ਖੜ ਜਾ, ਆ ਬੰਦਾ ਆ ਗਿਆ।
ਤੇਰੀ ਰੋਟੀ ਇੱਥੇ ਹੀ ਲੈ ਕੇ ਆਵਾਂ?
ਤੂੰ ਐਂ ਕਰ, ਰੋਟੀ ਘੰਟੇ ਕੁ ਨੂੰ ਲੈ ਕੇ ਆਈ ਚੰਗਾ, ਫੇਰ ਆਈ।
ਹਾਂ।
ਚੱਲ ਵਗ ਜਾ ਵਗ ਜਾ। ਉਹ ਬੰਦਾ ਆਇਆ ਸੀ ਚਾਚਾ ਮੇਰੇ ਕੋਲੇ ਯਾਰ।
ਅੱਛਾ ਅੱਛਾ, ਹੁਣ ਤੂੰ ਕਿੱਥੇ ਬੈਠਾ ਓਏ?
ਉਹ ਮੈਂ ਹੁਣ ਤਾਂ ਮੈਂ ਸਰੋਂ ਕੋਲੇ ਬੈਠਾਂਗਾ, ਆਪਣੇ ਖੇਤ ਵਾਲੀ ਕੋਲੇ।
ਅੱਛਾ, ਖੇਤ ਕਨੀ ਹੈ ਤੂੰ, ਘਰੇ ਘੁਰੇ ਨਾ ਪਿਆ ਕਰ ਭੈਣ ਦਾ ਜਰਾ।
ਉਹ ਘਰੇ ਮੈਂ ਜਾਂਦੀ ਨਹੀਂ, ਮੈਂ ਬੰਦੇ ਨੂੰ ਰੱਖ ਰੱਖਿਆ ਗਾ, ਰੋਟੀ ਰੂਟੀ ਇੱਥੇ ਹੀ ਫੜਾ ਕੇ ਜਾਂਦਾ ਗਾ, ਬਿਸਤਰਾ ਬੁਸਤਰਾ ਆਪਣਾ ਲਾਇਆ ਪਿਆ, ਕੋਠਾ ਕੋਲ ਹੀ ਹੈ।
ਬਸ ਠੀਕ, ਬਸ ਠੀਕ ਹੈ, ਹਾਂ ਐਂ ਸਹੀ ਹੈ ਕੰਮ।
ਹਾਂ ਤੜਕੇ ਫਿਰ ਮੈਂ ਗੁਜਰਾਤ ਵਾਲੀ ਟ੍ਰੇਨ ਫੜ ਕੇ ਟੱਪਿਆ ਆਵਾਂ ਨਾ ਕਿਸੇ ਲੋਟ।
ਹਾਂ, ਤੜਕੇ ਟੱਪੇ ਆਈ, ਕੁਛ ਨਹੀਂ ਹੁੰਦਾ, ਚੱਕ ਦਾਂਗੇ ਫੱਟੇ ਆਪਾਂ ਬਾਅਦ ਚ। ਮੇਰੀ ਗੱਲ ਸੁਣ, ਤੇ ਜ- ਆਪਾਂ ਜ- ਆਪਾਂ ਨੂੰ ਆਪਣਾ ਅਸਲਾ ਜਾਣ ਦੇ,
ਹਾਂ ਉਹ
ਆਪਾਂ ਦੇਖ ਲਾ ਕੇ ਨਾ ਆਪਾਂ ਆਪਾਂ ਦੋਨੇ ਤੇ ਮੈਂ ਘੱਟੋ ਘੱਟ ਨਾ ਨਹੀਂ ਬਾਹਲਾ ਪੰਜ ਛੇ ਸੌ ਬੰਦਾ ਮੰਗਾਇਆ ਹੈਗਾ।
ਹਾਂ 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 ਠੀਕ ਹੈ ਠੀਕ ਹੈ।
ਹਾਂ, ਜੇ ਘੱਟ ਜੇ ਵਾਧੇ ਹੋਏ ਚਾਰ ਪੰਜ ਸੌ ਹੋਰ ਮੰਗਾ ਲਾਂਗੇ, ਕੋਈ ਚੱਕਰ ਨਹੀਂ। ਹਾਂ, ਉਹਦੇ ਆਪਾਂ ਪਿੰਡ ਪਿੰਡ ਬਸ।
ਉਹ ਤਾਂ ਕੋਈ ਨਾ ਚਾਚਾ, ਤੂੰ ਮੈਨੂੰ ਐਂ ਲੱਗਦਾ ਗੱਲ, ਚਾਚਾ ਮੇਰੀ ਗੱਲ ਸੁਣ ਹੁਣ ਤੂੰ, ਮੈਨੂੰ ਐਂ ਲੱਗਦਾ ਵੀ ਆਪਣਾ ਫੋਨ ਕਿਤੇ ਟਰੈਕ ਤਾਂ ਨਹੀਂ ਹੋਈ ਜਾਂਦਾ।
ਹਾਂ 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 ਹਾਂ। ਕੋਈ ਆਪਣਾ ਟਰੈਕ ਨਹੀਂ ਹੁੰਦਾ, ਮੈਂ ਪਤਾ ਕੀਤਾ ਸੀਗਾ ਪੁਲਿਸ ਵਾਲੇ ਤੋਂ, ਆਪਣੀ ਇੱਕ ਪੁਲਿਸ ਨਾਲ ਜਾਣ ਪਛਾਣ ਹੈ।
ਅੱਛਾ ਅੱਛਾ,
ਹਾਂ, ਟਰੈਕ ਟਰੂਕ ਨਹੀਂ ਹੁੰਦਾ, ਆਪਣਾ ਫੋਨ ਨਹੀਂ ਹੁੰਦਾ।
ਫੇਰ ਠੀਕ ਹੈ, ਫੇਰ ਤਾਂ ਠੀਕ ਹੈ।
ਹਾਂ, ਤੇ ਉਹ ਆ ਮੇਰੀ ਗੱਲ ਸੁਣ, ਜਿੱਦੇ ਬੰਦੇ ਆ ਗਏ ਸਾਰੇ ਆਪਣੇ, ਮੈਂ ਤੈਨੂੰ ਹਾਂ ਜਿਹੜੇ ਬੰਦੇ ਸੱਦੇ ਆ ਮੈਂ,
ਹਾਂ ਚਾਚਾ। ਆਪਣਾ ਹਾਂ ਹਾਂ ਉਹ ਯੂਪੀ ਵਾਲੇ,
ਹਾਂ ਯੂਪੀ ਵਾਲੇ ਜਿੱਦੇ ਬੰਦੇ ਆ ਗਏ ਆਪਣੇ, ਉਹਦੇ ਤੈਨੂੰ ਫੋਨ ਲੈ ਦੂੰਗਾ।
ਠੀਕ ਹੈ ਠੀਕ ਹੈ।
ਤੂੰ ਆ ਜੇ, ਆਪਾਂ ਇਕੱਠੇ ਹੋ ਕੇ ਤੇ ਬਸ ਪਿੰਡ 'ਤੇ ਹਮਲਾ ਕਰ ਦੇਣਾ, ਪਿੰਡ ਦਾ ਬਸ ਛੱਡਣਾ ਨਹੀਂ ਕੋਈ ਬੰਦਾ ਵੀ।
ਚਾਚਾ ਪੁੱਛਣਾ ਯਾਰ, ਪਿੰਡ ਵਾਲਿਆਂ ਨੇ ਬਹੁਤ ਤੰਗ ਕਰ ਰੱਖਿਆ, ਭੈਣ ਦੇ ਟਿਕਣੀ ਨਹੀਂ ਦਿੰਦੇ ਯਾਰ, ਤੇ ਫਿਰ ਕਿਹਨੇ ਲੂਤੀ ਲਾਤੀ ਯਾਰ ਇਹ?
ਇਹ ਪਿੰਡ 'ਚ ਪਤਾ ਨਹੀਂ ਕਿਹਨੇ ਭੈਣ ਦੀ ਯਾਰ ਨੇ ਕੰਮ ਖਰਾਬ ਕਰਤਾ। ਪਿੰਡ ਦੇ ਮੈਂ ਪਿੰਡ ਨੇ ਬਹੁਤ ਬੰਦਿਆਂ ਨੂੰ ਕਿਹਾ ਸੀ ਵੀ ਚੀਤਾ ਅਸੀਂ ਮਾਰ ਦਾਂਗੇ, ਦੱਸਿਓ ਨਾ ਦੱਸਿਓ ਨਾ, ਦੱਸ ਤਾਂ ਕਿਸੇ ਰਾਮ ਨੇ ਤਾਂ ਨਹੀਂ ਦੱਸਦਾ, ਰਾਮ ਨੇ ਤਾਂ ਨਹੀਂ ਦੱਸਤਾ।
ਹੋਰ ਯਾਰ ਆਪਾਂ ਤਾਂ ਉਹੀ ਤਾਂ ਗੱਲ ਆ, ਮੈਨੂੰ ਤਾਂ ਚਾਚਾ ਆਪ ਆਈਂ ਲੱਗਦਾ ਯਾਰ। ਫਿਰ ਉਸੇ ਉਹਨੂੰ ਕਿਵੇਂ ਪਤਾ ਲੱਗ ਗਿਆ ਵੀ ਰਾਤੇ ਰਾਤ ਚਾਚਾ ਚੱਕਿਆ ਗਿਆ
ਹਾਂ, ਇਹ ਤਾਂ ਹੈ।
ਹਨਾ?
ਹਾਂ ਮੈਂ
ਉਹਨੂੰ ਪਤਾ ਸੀਗਾ, ਉਹ ਜਾਣ ਕੇ ਡਰਾਉਣ ਦਾ ਮਾਰਾ ਭੈਣ ਦਾ ਮੇਰੇ ਕੋਲੇ ਤੜਕੇ ਤੜਕੇ ਦੱਸ ਵੀ ਗਿਆ ਹਨਾ।
ਹਾਂ ਸਹੀ ਗੱਲ ਆ ਬਈ, ਤੂੰ ਮੇਰੀ ਗੱਲ ਸੁਣ, ਤੋਂ ਬਚ ਕੇ ਰਹੀਂ।
ਹੈਂ ਤੇ ਤੇਰਾ ਤਾਂ ਰਾਤ ਨੂੰ ਪਤਾ ਵੀ ਨਹੀਂ ਸੀਗਾ ਵੀ ਕਿਹਨੂੰ ਤੈਨੂੰ ਕਿਹੜਾ ਪਤਾ ਸੀਗਾ ਵੀ ਤੂੰ ਚੱਕਿਆ ਗਿਆ ਰਾਤ ਨੂੰ ਭੱਜ ਗਿਆ ਸੱਚ।
ਉਹ ਤੈਨੂੰ ਦੱਸਿਆ ਤਾਂ ਹੈਗਾ, ਬਾਰਾਂ ਇੱਕ ਵਜੇ ਤੱਕ ਮੈਂ ਸੌਂਦਾ ਨਹੀਂ, ਤਾਂ ਸਾਲੇ ਮੇਰੇ ਸਾਢੇ ਕੁ ਨੌ ਵਜੇ ਆ ਗਏ ਸੀ।
ਅੱਛਾ, ਤੂੰ ਤਾਂ ਬਚ ਰਿਹਾ ਚਾਚਾ ਯਾਰ।
ਹਾਂ, ਮੈਂ ਤਾਂ ਬਚ ਗਿਆ ਬਚ ਗਿਆ, ਨਹੀਂ ਤਾਂ ਮੈਨੂੰ ਤਾਂ।
ਮੈਨੂੰ ਹੁਣ ਐ ਲੱਗਦਾ ਵੀ ਮੈਨੂੰ ਨਾ ਇੱਥੇ ਫੜ ਲਿਆ, ਮੈਂ ਤਾਂ ਆਪ ਇੱਕ ਅੱਧੇ ਦਿਨ ਚ ਟ੍ਰੇਨ ਟੱਪੂਗਾ ਚੜੂਗਾ ਬਸ ਫਿਰ।
ਹਾਂ, ਮਾੜੀ ਗੌਰ ਰੱਖ ਕੇ ਚੜ੍ਹੀ ਟ੍ਰੇਨ 'ਤੇ ਵੀ।
ਕੋਈ ਨਾ ਕੋਈ ਨਾ ਚਾਚਾ,
ਹਾਂ, ਕਿੱਥੋਂ ਚੜ੍ਹੇਗਾ ਉਹ?
ਮੈਂ ਚਾਚਾ ਐਂ ਕਰੂੰਗਾ ਹੁਣ। ਚਾਚਾ ਤੈਨੂੰ ਹੁਣ ਨਹੀਂ ਦੱਸਣਾ ਯਾਰ,
ਚੱਲ ਮੈਨੂੰ ਫੇਰ ਦੱਸ ਦੀ, ਪਹੁੰਚ ਕੇ ਫੋਨ ਲਾ ਦੀ ਮੈਨੂੰ।
ਮੈਂ ਤੈਨੂੰ ਫੇਰ ਦੱਸੂਗਾ। ਊਂ ਊਂ ਮੈਂ ਤੈਨੂੰ ਦੱਸ ਦਿੰਦਾ, ਤੇਰਾ ਕੋਈ ਬਠਿੰਡੇ ਹੈਗਾ ਬੰਦਾ ਮੈਨੂੰ ਦੋ ਤਿੰਨ ਹਜ਼ਾਰ ਰੁਪਇਆ ਦੇ ਦੂਗਾ?
ਬਠ ਬਠਿੰਡੇ ਵਾਧੂ ਵਾਧੂ ਵਾਧੂ, ਬਠਿੰਡੇ ਫੋਨ ਲਾ ਦੀ, ਆਪਣਾ ਨਾਂ ਚੱਲਦਾ।
ਹੈਂ ਠੀਕ ਹੈ। ਨਹੀਂ ਬਠਿੰਡੇ, ਬਠਿੰਡੇ ਤੋਂ ਪਹਿਲਾਂ ਵੀ ਚਾਹੀਦਾ
ਪਹਿਲਾਂ ਮੈਂ ਬੱਸ ਉਹ ਪਹਿਲਾਂ ਮੈਂ ਕਿੱਥੇ?
ਪੰਜ ਕੁ ਸੌ ਰੁਪਇਆ ਹੋਰ ਚਾਹੀਦਾ, ਇੱਥੋਂ ਤਲਵੰਡੀ ਤੋਂ ਮਿਲ ਜੇ।
ਓਏ ਮੈਂ ਤੈਨੂੰ ਦੱਸੀ ਜਾਂਦਾ, ਆਪਣੇ ਸਾਰੇ ਕਿਤੇ ਜਾਣ ਪਛਾਣ ਆ, ਮੈਂ ਬੱਸ 'ਤੇ ਲੱਗਿਆ ਹੋਇਆ ਸੀ ਪਹਿਲਾਂ।
ਅੱਛਾ ਚਾਚਾ,
ਹਾਂ, ਬੱਸ 'ਤੇ ਕੰਡਕਟਰੀ ਕੀਤੀ ਆ, ਡਰਾਈਵਰੀ ਵੀ ਕੀਤੀ ਆ ਮੈਂ।
ਮੈਨੂੰ ਤਾਂ ਲੱਗਦਾ ਊਈਂ ਮਰੀ ਜਾਂਦਾ, ਹੁਣ ਤਾਂ ਜਮੀ ਤੂੰ ਤਾਂ ਫੌਜ ਚ ਗਿਆ ਗਾ।
ਤੂੰ ਕਿਉਂ ਮਾਰੀ ਜਾਂਦਾ ਸਾਰਾ? ਉਹ ਸਾਰਾ ਕੁਛ ਕੀਤਾ ਹੋਇਆ, ਹੁਣ ਬੁੜੇ ਹੋ ਗਏ, ਹੁਣ ਕੰਮ ਨਹੀਂ ਕਰਦਾ, ਸਰੀਰ ਤਾਂ ਹੀ ਛੱਡਤਾ ਹੋਇਆ।
ਅੱਛਾ, ਉਦੋਂ ਦੋ ਤਿੰਨ ਮਹੀਨੇ ਤੂੰ ਤਾਂ ਹੀ ਬਾਹਰ ਰਹਿੰਦਾ ਸੀਗਾ, ਮੈਨੂੰ ਲੱਗਾ ਤੂੰ ਫੌਜ ਫੂਜ ਵਾਲੇ ਚੱਕ ਕੇ ਲੈ ਗਏ ਤੈਨੂੰ।
ਹਾਂ, ਉਹ ਫੌਜ ਪੂਜਾ ਕੌਣ ਚੱਕ ਕੇ ਲੈ ਜੂ ਆਪਣਾ ਇੰਨਾ ਤਾਂ ਕੋਈ ਚੱਕਰ ਨਹੀਂ।
ਅੱਛਾ।
ਹਾਂ, ਮੈਂ ਬੱਸ ਤੇ ਸੀਗਾ।
ਠੀਕ ਹੈ ਚਾਚਾ, ਤੂੰ ਮੇਰੀ ਮੇਰੀ ਗੱਲ ਸੁਣ ਹੁਣ।
ਹਾਂ ਹਾਂ।
ਪੰਜ ਸੌ ਰੁਪਇਆ ਤਾਂ ਮੈਨੂੰ ਸਿੰਗੋ ਤੋਂ ਦਵਾ ਦੀ।
ਸਿੰਗੋ ਦੇ ਬਾਅਦ ਨੂੰ ਕੋਈ ਚੱਕਰ ਨਹੀਂ।
ਤੇ ਹਜ਼ਾਰ ਰੁਪਇਆ ਬਠਿੰਡੇ ਜਾਂਦੇ।
ਹਜ਼ਾਰ ਕੀ, ਦੋ ਹਜ਼ਾਰ ਦਵਾ ਦਾਂਗੇ। ਬਠਿੰਡੇ ਤਾਂ ਆਪਣੀ ਬਾਹਲੀ ਜਾਣ ਪਛਾਣ ਹੈ, ਉੱਥੇ ਤਾਂ ਬਾਹਰ ਨਾਂ ਚੱਲਦਾ ਆਪਣਾ।
ਦੋ ਬਸ ਫਿਰ ਬਸ ਠੀਕ ਆ ਚਾਚਾ।
ਹਾਂ, ਤੂੰ ਐਂ ਕਰੀ, ਉੱਥੇ ਪਤਾ ਨਾਂ ਕੀ ਲੈਣਾ?
ਹਾਂ,
ਉੱਥੇ ਨਾਂ ਮੇਰਾ ਹੋਰ ਚੱਲਦਾ ਹੈ।
ਕੀ ਚੱਲਦਾ ਚਾਚਾ?
ਉੱਥੇ ਕੁਝਰੂ ਤਾਇਆ ਕਹਿੰਦੇ, ਕੁਝਰੂ ਤਾਇਆ।
ਕੁਝਰੂ ਤਾਂ ਆ।
ਹਾਂ, ਉੱਥੇ ਕੁਝਰੂ ਤਾਇਆ ਕਹਿੰਦੇ ਮੈਨੂੰ।
ਠੀਕ ਹੈ ਚਾਚਾ।
ਪਿੰਡ ਮੈਨੂੰ ਤਾਇਆ ਕੱਲਾ ਤਾਇਆ ਕਹਿੰਦੇ ਹੁੰਦੇ ਸੀ, ਕੁਚਰੂ ਤਾਇਆ ਕਹਿੰਦੇ, ਕੁਚਰੂ ਕਰ ਦਿੰਦਾ ਗਾ।
ਠੀਕ ਹੈ ਚਾਚਾ।
ਹਾਂ, ਉੱਥੋਂ ਨਾਂ ਕੁਚਰੂ ਤਾਇਆ ਰੱਖਤਾ ਸੀ ਮੇਰਾ।
ਠੀਕ ਹੈ ਚਾਚਾ।
ਹਾਂ ਹਾਂ।
ਉਹ ਗੱਡੀ ਦਾ ਹਾਰਨ ਵੱਜ ਗਿਆ ਭੈਣ ਦਾ ਯਾਰਾ, ਪੱਟ ਤੇ ਹੁਣ।
ਚਲ ਭੱਜ ਭੈਣ ਦਾ, ਡਰਾਉ ਨਾ ਫੜਿਆ ਜਾਈਂ, ਭੱਜ ਭੱਜ। ਭੈਣ ਦੀ ਮਰ ਬੜਾ ਹੋਇਆ।